ਪਿਆਰੇ ਦੋਸਤੋ, ਨਮਸਕਾਰ, ਸਤਿ ਸ਼੍ਰੀ ਅਕਾਲ। ਦੇਸ਼ ਵਿਦੇਸ਼ਾਂ ਵਿੱਚ ਬੈਠੇ S S.Siddqui ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਤੁਹਾਡਾ ਆਪਣਾ S S.Siddqui. ਦੋਸਤੋ, ਅੱਜ ਗੱਲ ਕਰ ਰਹੇ ਹਾਂ ਬਾਬਾ ਬਾਲਕ ਨਾਥ ਜੀ ਬਾਰੇ। ਬਾਬਾ ਬਾਲਕ ਨਾਥ ਇੱਕ ਹਿੰਦੂ ਦੇਵਤਾ ਹੈ, ਜਿਸ ਦੀ ਉੱਤਰ ਭਾਰਤੀ ਰਾਜ ਹਿਮਾਚਲ ਪ੍ਰਦੇਸ਼ ਅਤੇ ਪੰਜਾਬ ਵਿੱਚ ਬਹੁਤ ਸ਼ਰਧਾ ਨਾਲ ਪੂਜਾ ਕੀਤੀ ਜਾਂਦੀ ਹੈ। ਹਿਮਾਚਲ ਪ੍ਰਦੇਸ਼ ਦੇ ਪਿੰਡ ਚੱਕ ਮੋਹ ਸਥਿਤ ਦਿਉਟ ਸਿੱਧ ਗੁਫਾ ਦੇ ਵਾਸੀ ਸਿੱਧ ਬਾਬਾ ਬਾਲਕ ਨਾਥ ਦੇ ਧਾਮ ਤੇ ਸਾਰਾ ਸਾਲ ਸ਼ਰਧਾਲੂਆਂ ਦੀ ਆਮਦ ਜਾਰੀ ਰਹਿੰਦੀ ਹੈ, ਪਰ ਚੇਤਰ ਮਹੀਨੇ ਦੇ ਚਾਲੇ ਸ਼ੁਰੂ ਹੁੰਦਿਆਂ ਹੀ ਸ਼ਰਧਾਲੂਆਂ ਦਾ ਵੱਖਰਾ ਹੀ ਜੋਸ਼ ਵੇਖਣ ਨੂੰ ਮਿਲਦਾ ਹੈ। ਦਿਉਟ ਸਿੱਧ ਗੁਫਾ ਤੋਂ ਛੇ ਕਿਲੋਮੀਟਰ ਦੂਰ ਸ਼ਾਹਤਲਾਈ ਵਿਖੇ ਹੀ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਹੈ। ਇਹ ਉਹ ਅਸਥਾਨ ਹੈ ਜਿੱਥੇ ਬਾਬਾ ਜੀ ਗਊਆਂ ਚਾਰਿਆ ਕਰਦੇ ਸਨ ਤੇ ਜਿੱਥੇ ਬਾਬਾ ਜੀ ਨੇ ਬਾਰਾਂ ਸਾਲ ਦੀਆਂ ਰੋਟੀਆਂ ਤੇ ਲੱਸੀ ਵਿਖਾਈ ਸੀ। ਸ਼ਰਧਾਲੂ ਬਾਬਾ ਜੀ ਨੂੰ ਆਟੇ, ਗੁੜ ਤੇ ਦੁੱਧ ਦੇ ਬਣੇ ਰੋਟ ਦਾ ਭੋਗ ਲਵਾਉਂਦੇ ਹਨ। ਮੰਨਿਆ ਜਾਂਦਾ ਹੈ ਕਿ ਰੋਟ ਪ੍ਰਸ਼ਾਦ ਪਿੱਛੇ ਸਿੱਧ ਜੋਗੀ ਦਾ ਭਗਤਾਂ ਨੂੰ ਸੁਨੇਹਾ ਹੈ ਕਿ ਉਹ ਆਟੇ ਵਰਗੀ ਨਿਮਰਤਾ, ਗੁੜ ਵਰਗੀ ਮਿਠਾਸ ਤੇ ਦੁੱਧ ਵਰਗੀ ਸ਼ੁੱਧਤਾ ਆਪਣੇ ਅੰਦਰ ਪੈਦਾ ਕਰਨ। ਸ਼ਰਧਾਲੂਆਂ ਵੱਲੋਂ ਸਿੱਧ ਜੋਗੀ ਦੇ ਦਰਬਾਰ 'ਚ ਬੱਕਰੇ ਵੀ ਚੜ੍ਹਾਏ ਜਾਂਦੇ ਹਨ। ਇਹਨਾਂ ਬੱਕਰਿਆਂ ਦੀ ਬਲੀ ਨਹੀਂ ਦਿੱਤੀ ਜਾਂਦੀ, ਬਲਕਿ ਉਹਨਾਂ ਨੂੰ ਪਾਲ ਕੇ ਜੰਗਲ ਵਿੱਚ ਛੱਡ ਦਿੱਤਾ ਜਾਂਦਾ ਹੈ। ਮਾਨਤਾ ਹੈ ਕਿ ਬਾਬਾ ਜੀ ਦਾ ਜਨਮ ਚਾਰਾਂ ਯੁੱਗਾਂ ਵਿੱਚ ਹੋਇਆ ਤੇ ਹਰ ਵਾਰ ਉਹਨਾਂ ਨੂੰ ਵੱਖ-ਵੱਖ ਨਾਵਾਂ ਨਾਲ ਜਾਣਿਆ ਗਿਆ। ਸਤਯੁਗ ਵਿੱਚ ਉਹਨਾਂ ਨੇ ਸਕੰਦ, ਤ੍ਰੇਤਾ ਵਿੱਚ ਕੌਲ, ਦੁਆਪਰ ਵਿੱਚ ਮਹਾਕੌਲ ਦੇ ਰੂਪ 'ਚ ਜਨਮ ਲਿਆ। ਕਲਯੁਗ ਵਿੱਚ ਬਾਬਾ ਜੀ ਦਾ ਜਨਮ ਵਿਸ਼ਨੂੰ ਵੇਸ ਤੇ ਲక్ష్ਮੀ ਦੇ ਘਰ ਕਾਠੀਆਵਾੜ ਜ਼ਿਲ੍ਹਾ ਗੁਜਰਾਤ ਵਿਖੇ ਹੋਇਆ। ਸਥਾਨਕ ਸਕੂਲ ਤੋਂ ਉਹਨਾਂ ਨੇ ਹਿੰਦੀ ਤੇ ਸੰਸਕ੍ਰਿਤ ਦੀ ਸਿੱਖਿਆ ਹਾਸਲ ਕੀਤੀ ਤੇ ਉੱਚ ਸਿੱਖਿਆ ਕਾਂਸ਼ੀ ਤੋਂ ਹਾਸਲ ਕੀਤੀ। ਮਾਤਾ ਪਿਤਾ ਦੀ ਇੱਛਾ ਸੀ ਕਿ ਉਹ ਵਿਆਹ ਕਰਵਾ ਕੇ ਗ੍ਰਸਤੀ ਜੀਵਨ ਬਿਤਾਉਣ, ਪਰ ਬਚਪਨ ਤੋਂ ਹੀ ਉਹ ਪ੍ਰਭੂ ਭਗਤੀ ਵਾਲੇ ਸਨ। ਬਾਬਾ ਜੀ ਦੇ ਵਾਰ-ਵਾਰ ਮਨ੍ਹਾ ਕਰਨ ਤੇ ਜਦ ਘਰ ਦੇ ਲੋਕ ਆਪਣੀ ਜਿੱਦ ਤੇ ਅੜੇ ਰਹੇ ਤਾਂ ਬਾਰਾਂ ਸਾਲ ਦੀ ਉਮਰ ਵਿੱਚ ਆਪ ਨੇ ਘਰ ਤਿਆਗ ਦਿੱਤਾ ਤੇ ਗੁਰੂ ਦੀ ਤਲਾਸ਼ 'ਚ ਤੁਰ ਪਏ। ਉਹ ਜੂਨਾਗੜ੍ਹ ਵਿੱਚ ਗੁਰੂ ਦੱਤਾਤਰੇय ਜੀ ਦੇ ਅਖਾੜੇ 'ਚ ਜਾ ਪੁੱਜੇ। ਉਹਨਾਂ ਨੇ ਗੁਰੂ ਦੱਤਾਤਰੇय ਨੂੰ ਬੇਨਤੀ ਕੀਤੀ ਕਿ ਉਹ ਲੋਕਾਂ ਦੀ ਗਰੀਬੀ ਤੇ ਦੁੱਖਾਂ ਦਾ ਹੱਲ ਦੱਸਣ। ਗੁਰੂ ਦੱਤਾਤਰੇय ਜੀ ਨੇ ਸਮਝਾਇਆ ਕਿ ਇਸ ਦਾ ਹੱਲ ਬਹੁਤ ਔਖਾ ਹੈ। ਉਹਨਾਂ ਬਾਬਾ ਬਾਲਕ ਨਾਥ ਨੂੰ ਕਿਹਾ ਕਿ ਤੂੰ ਅਜੇ ਛੋਟਾ ਹੈ, ਇਸ ਲਈ ਘਰ ਵਾਪਸ ਚਲਾ ਜਾ। ਬਾਬਾ ਜੀ ਦੇ ਇਨਕਾਰ ਕਰਨ ਤੇ ਗੁਰੂ ਨੇ ਉਹਨਾਂ ਨੂੰ ਸਮਝਾਇਆ ਕਿ ਲੋਕਾਂ ਨੂੰ ਦਾਤਾਂ ਵੰਡਣ ਲਈ ਤੈਨੂੰ ਆਪਣੇ ਹਿੱਸੇ ਦੀਆਂ ਸਾਰੀਆਂ ਦਾਤਾਂ ਤੇ ਆਰਾਮ ਛੱਡਣਾ ਪਵੇਗਾ। ਬਾਬਾ ਜੀ ਨੇ ਕਿਹਾ ਕਿ ਉਹ ਇਹ ਸਭ ਕਰਨ ਲਈ ਤਿਆਰ ਹਨ। ਗੁਰੂ ਜੀ ਨੇ ਉਹਨਾਂ ਨੂੰ ਹੁਕਮ ਦਿੱਤਾ ਕਿ ਅੱਜ ਤੋਂ ਬਾਅਦ ਤਨ ਤੇ ਕੱਪੜਾ ਨਾ ਪਾਵੀਂ, ਰੋਟੀ ਨਾ ਖਾਵੀਂ, ਕਿਸੇ ਮਕਾਨ 'ਚ ਨਾ ਰਹੀਂ, ਕਿਸੇ ਰਿਸ਼ਤੇ ਦਾ ਸਾਥ ਨਾ ਮਾਣੀ ਤੇ ਆਪਣੇ ਹਿੱਸੇ ਦੀਆਂ ਸਾਰੀਆਂ ਸੁੱਖ ਸਹੂਲਤਾਂ ਬਚਾ ਲਈਂ।
ਗੁਰੂ ਨੇ ਬਾਬਾ ਜੀ ਨੂੰ ਝੋਲੀ, ਚਿਮਟਾ, ਬੈਰਾਗਣ, ਸਿੰਗੀ ਤੇ ਖੜਾਵਾਂ ਦਿੱਤੀਆਂ। ਇੱਕ ਦਿਨ ਗੁਰੂ ਜੀ ਦੇ ਅਖਾੜੇ 'ਚ ਇੱਕ ਔਰਤ ਆਈ। ਉਸ ਨੇ ਕਿਹਾ ਕਿ ਉਸ ਦੇ ਬੱਚੇ ਨੂੰ ਇੱਕ ਰਾਖਸ਼ ਫੜ ਕੇ ਲੈ ਗਿਆ ਹੈ। ਔਰਤ ਨੇ ਗੁਰੂ ਕੋਲ ਮਦਦ ਲਈ ਫਰਿਆਦ ਕੀਤੀ ਤਾਂ ਗੁਰੂ ਨੇ ਆਪਣੇ ਪੰਜ ਚੇਲਿਆਂ ਨੂੰ ਉਸ ਮਾਈ ਦੇ ਬੱਚੇ ਨੂੰ ਲੱਭਣ ਲਈ ਭੇਜਿਆ, ਪਰ ਉਹਨਾਂ ਦੇ ਹੱਥ ਕੁਝ ਨਾ ਲੱਗਾ। ਫਿਰ ਗੁਰੂ ਜੀ ਨੇ ਬਾਬਾ ਜੀ ਨੂੰ ਅਸ਼ੀਰਵਾਦ ਦੇ ਕੇ ਭੇਜਿਆ ਤਾਂ ਬਾਬਾ ਜੀ ਨੇ ਇੱਕ ਜੰਗਲ ਵਿੱਚ ਸਾਧੂ ਦਾ ਰੂਪ ਧਾਰ ਕੇ ਬੈਠੇ ਰਾਖਸ਼ ਨੂੰ ਲੱਭ ਲਿਆ। ਬਾਬਾ ਜੀ ਨੇ ਉਸ ਕੋਲੋਂ ਮਾਈ ਦਾ ਬੱਚਾ ਵਾਪਸ ਮੰਗਿਆ, ਪਰ ਰਾਖਸ਼ ਨੇ ਕਿਹਾ ਕਿ ਉਹ ਤਾਂ ਸਾਧੂ ਹੈ ਤੇ ਭਜਨ ਬੰਦਗੀ ਵਿੱਚ ਰਹਿੰਦਾ ਹੈ, ਉਸ ਨੇ ਕੋਈ ਬੱਚਾ ਨਹੀਂ ਚੁੱਕਿਆ। ਜਦ ਬਾਬਾ ਜੀ ਨੇ ਆਪਣੀ ਸ਼ਕਤੀ ਵਿਖਾਈ ਤਾਂ ਉਹ ਅਸਲੀ ਰੂਪ 'ਚ ਆ ਗਿਆ। ਬਾਬਾ ਜੀ ਨੇ ਆਪਣੇ ਚਿਮਟੇ ਨਾਲ ਰਾਖਸ਼ ਦੇ ਪੇਟ ਵਿੱਚੋਂ ਮਰਿਆ ਹੋਇਆ ਬੱਚਾ ਕੱਢਿਆ ਤੇ ਉਸ ਨੂੰ ਮੁੜ ਜਿੰਦਾ ਕਰ ਦਿੱਤਾ। ਜਦ ਬਾਬਾ ਬਾਲਕ ਨਾਥ ਨੇ ਉਹ ਬੱਚਾ ਮਾਈ ਦੇ ਹਵਾਲੇ ਕੀਤਾ ਤਾਂ ਗੁਰੂ ਦੱਤਾਤਰੇ ਬਹੁਤ ਖੁਸ਼ ਹੋਏ ਤੇ ਬਾਬਾ ਜੀ ਨੂੰ ਕਿਹਾ ਕਿ ਤੂੰ ਹੁਣ ਬਾਲਕ ਤੋਂ ਬਾਲਕ ਨਾਥ ਹੋ ਗਿਆ ਏਂ, ਅੱਜ ਤੋਂ ਧਰਮ ਪ੍ਰਚਾਰ ਕਰਨਾ ਤੇ ਲੋਕਾਂ ਨੂੰ ਸੁਮੱਤ ਬਖਸ਼ਣੀ ਤੇਰਾ ਫਰਜ਼ ਹੋਵੇਗਾ। ਉਹਨਾਂ ਨੇ ਬਾਬਾ ਜੀ ਨੂੰ ਥਾਪੜਾ ਦਿੱਤਾ ਤੇ ਕਿਹਾ ਕਿ ਹੁਣ ਤੂੰ ਸ਼ਾਹ ਤਲਾਈਆਂ ਜਾ ਤੇ ਉੱਥੇ ਜਾ ਕੇ ਆਪਣੇ ਕੌਤਕ ਦਿਖਾ। ਉਹਨਾਂ ਬਾਬਾ ਜੀ ਨੂੰ ਹੁਕਮ ਦਿੱਤਾ ਕਿ ਰਸਤੇ ਵਿੱਚ ਜਿੰਨੇ ਵੀ ਘਰ ਆਉਣ, ਸਾਰਿਆਂ ਦਾ ਕੁੰਡਾ ਖੜਕਾ ਕੇ ਚੰਗੀ ਮੱਤ ਬਖਸ਼ੀ ਤੇ ਧਰਮ ਪ੍ਰਚਾਰ ਕਰੀਂ। ਇਸ ਸਫ਼ਰ ਦੌਰਾਨ ਬਾਬਾ ਜੀ ਵੱਖ-ਵੱਖ ਧਾਰਮਿਕ ਥਾਵਾਂ ਤੇ ਗਏ। ਕਈ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਇਸ ਦੌਰਾਨ ਬਾਬਾ ਬਾਲਕ ਨਾਥ ਪੰਜਾਬ ਦੇ ਸ਼ਹਿਰ ਜਲੰਧਰ ਵਿਖੇ ਵੀ ਆਏ ਤੇ ਧੂਣਾ ਤਪਾਇਆ। ਇਸੇ ਜਗ੍ਹਾ ਬਾਬਾ ਜੀ ਦਾ ਮੰਦਿਰ ਵੀ ਬਣਿਆ ਹੋਇਆ ਹੈ, ਜੋ ਦਿਲਬਾਗ ਨਗਰ ਸਥਿਤ ਹੈ ਅਤੇ ਹਰ ਐਤਵਾਰ ਇੱਥੇ ਬਾਬਾ ਜੀ ਦੀ ਚੌਂਕੀ ਲਗਾਈ ਜਾਂਦੀ ਹੈ। ਵੱਖ-ਵੱਖ ਥਾਵਾਂ ਤੋਂ ਹੁੰਦੇ ਹੋਏ ਬਾਬਾ ਜੀ ਸ਼ਾਹ ਤਲਾਈਆਂ ਪੁੱਜੇ ਤੇ ਰਤਨੋ ਨਾਂ ਦੀ ਇੱਕ ਲੁਹਾਰੀ ਦੇ ਘਰ ਪਹੁੰਚੇ ਤੇ ਅਲਖ ਨਿਰੰਜਨ ਦਾ ਹੋਕਾ ਦਿੱਤਾ। ਮਾਈ ਰਤਨੋ ਨੇ ਵੇਖਿਆ ਕਿ ਇੱਕ ਛੋਟਾ ਬਾਲਕ ਬਾਹਰ ਖੜ੍ਹਾ ਹੈ, ਸਿਰ ਤੇ ਜਟਾਵਾਂ, ਪੈਰੀਂ ਖੜਾਵਾਂ, ਹੱਥ 'ਚ ਚਿਮਟਾ, ਮੋਢੇ ਤੇ ਝੋਲੀ ਹੈ। ਨੂਰਾਨੀ ਚਿਹਰੇ ਵਾਲੇ ਇਸ ਬਾਲਕ ਨੂੰ ਖੈਰ ਪਾਉਣ ਲਈ ਮਾਈ ਰਤਨੋ ਆਟਾ ਲੈ ਕੇ ਆਈ ਤਾਂ ਬਾਬਾ ਜੀ ਨੇ ਹੱਸ ਕੇ ਆਖਿਆ, ਮਾਈ, ਮੈਂ ਖੈਰ ਲੈਣ ਨਹੀਂ ਆਇਆ, ਮੈਂ ਤਾਂ ਤੇਰੀ ਚਾਕਰੀ ਕਰਨ ਆਇਆ ਹਾਂ। ਅੱਜ ਤੋਂ ਮੈਂ ਤੇਰੀਆਂ ਗਊਆਂ ਚਾਰਿਆ ਕਰਾਂਗਾ। ਮਾਈ ਰਤਨੋ ਨੇ ਕਿਹਾ ਕਿ ਤੂੰ ਤਾਂ ਨਿੱਕਾ ਬਾਲਕ ਹੈ, ਇੱਥੇ ਜੰਗਲਾਂ ਵਿੱਚ ਸ਼ੇਰ, ਸੱਪ ਤੇ ਕਈ ਖਤਰਨਾਕ ਜਾਨਵਰ ਹਨ, ਤੂੰ ਕਿਸ ਤਰ੍ਹਾਂ ਗਊਆਂ ਚਾਰੇਂਗਾ? ਜਦ ਬਾਬਾ ਜੀ ਨਾ ਮੰਨੇ ਤਾਂ ਮਾਈ ਰਤਨੋ ਨੇ ਕਿਹਾ ਕਿ ਮੈਂ ਇਕੱਲੀ ਰਹਿੰਦੀ ਹਾਂ, ਮੇਰੇ ਕੋਲ ਤੈਨੂੰ ਦੇਣ ਲਈ ਕੁਝ ਨਹੀਂ ਹੈ। ਬਾਬਾ ਜੀ ਨੇ ਕਿਹਾ ਕਿ ਮੈਨੂੰ ਪੈਸੇ ਨਹੀਂ ਚਾਹੀਦੇ, ਮੈਂ ਸਾਧੂ ਸੁਭਾਅ ਵਾਲਾ ਹਾਂ, ਇਸ ਲਈ ਮੈਂ ਤੇਰੇ ਘਰ ਨਹੀਂ ਰਹਾਂਗਾ। ਮੈਂ ਸਵੇਰੇ ਗਊਆਂ ਲੈ ਜਾਇਆ ਕਰਾਂਗਾ ਤੇ ਸ਼ਾਮ ਨੂੰ ਚਾਰ ਕੇ ਛੱਡ ਜਾਇਆ ਕਰਾਂਗਾ।
ਜ਼ਿਕਰਯੋਗ ਹੈ ਕਿ ਦੁਆਪਰ ਯੁੱਗ ਵਿੱਚ ਜਦ ਬਾਬਾ ਬਾਲਕ ਨਾਥ ਮਹਾਂਕੌਲ ਦੇ ਰੂਪ 'ਚ ਸਨ ਤਾਂ ਉਸ ਜਨਮ ਵਿੱਚ ਰਤਨੋ ਮਾਈ ਧਰਮੋਂ ਦੇ ਨਾਂ ਨਾਲ ਜਾਣੀ ਜਾਂਦੀ ਸੀ। ਮਹਾਂਕੌਲ ਸ਼ਿਵ ਦੇ ਦਰਸ਼ਨਾਂ ਲਈ ਕੈਲਾਸ਼ ਪਰਬਤ ਦੀ ਭਾਲ 'ਚ ਸਨ ਤਾਂ ਮਾਈ ਧਰਮੋ ਨੇ ਹੀ ਉਹਨਾਂ ਨੂੰ ਭਗਵਾਨ ਸ਼ਿਵ ਨੂੰ ਮਿਲਣ ਦਾ ਤਰੀਕਾ ਦੱਸਿਆ ਸੀ। ਇਸੇ ਦੌਰਾਨ ਮਾਈ ਧਰਮੋ ਦੇ ਘਰ ਮਹਾਂਕੌਲ ਨੇ ਬਾਰਾਂ ਘੜੀਆਂ ਬਿਤਾਈਆਂ ਸਨ। ਉਸ ਤੋਂ ਬਾਅਦ ਉਹ ਮਾਨਸਰੋਵਰ ਵਿਖੇ ਮਾਂ ਪਾਰਵਤੀ ਨੂੰ ਮਿਲੇ ਤੇ ਮਾਂ ਪਾਰਵਤੀ ਨੇ ਮਹਾਂਕੌਲ ਨੂੰ ਬਾਰਾਂ ਸਾਲਾਂ ਦਾ ਬਾਲਕ ਬਣਾ ਦਿੱਤਾ ਤੇ ਭਗਵਾਨ ਸ਼ਿਵ ਕੋਲ ਲੈ ਗਏ, ਕਿਉਂਕਿ ਮਾਂ ਪਾਰਵਤੀ ਨੇ ਉਹਨਾਂ ਨੂੰ ਬਾਲ ਰੂਪ ਬਖਸ਼ਿਆ ਸੀ। ਇਸ ਲਈ ਭਗਵਾਨ ਸ਼ਿਵ ਨੇ ਬਾਬਾ ਜੀ ਨੂੰ ਇਸੇ ਰੂਪ ਵਿੱਚ ਰਹਿਣ ਦਾ ਵਰ ਦਿੱਤਾ। ਜਦ ਮਹਾਂਕੌਲ ਨੇ ਭਗਵਾਨ ਸ਼ਿਵ ਨੂੰ ਮਾਈ ਧਰਮੋ ਬਾਰੇ ਦੱਸਿਆ ਤਾਂ ਭਗਵਾਨ ਸ਼ਿਵ ਨੇ ਮਾਈ ਧਰਮੋ ਨੂੰ ਵੀ ਦਰਸ਼ਨ ਦਿੱਤੇ ਤੇ ਕਿਹਾ ਕਿ ਕਲਯੁਗ ਵਿੱਚ ਜਦ ਇਹ ਸਾਧੂ ਜਨਮ ਲਵੇਗਾ ਤਾਂ ਉਹ ਇਹਨਾਂ ਬਾਰਾਂ ਘੜੀਆਂ ਦਾ ਹਿਸਾਬ ਦੇਵੇਗਾ ਤੇ ਬਾਰਾਂ ਘੜੀਆਂ ਦੇ ਬਦਲੇ ਬਾਰਾਂ ਸਾਲ ਤੇਰੀ ਚਾਕਰੀ ਕਰੇਗਾ। ਇਹ ਸਾਧੂ ਦੇ ਨਾਲ ਨਾਲ ਤੇਰਾ ਵੀ ਨਾਂ ਹੋਵੇਗਾ। ਮੰਨਿਆ ਜਾਂਦਾ ਹੈ ਕਿ ਬਾਬਾ ਜੀ ਕਲਯੁਗ ਵਿੱਚ ਉਹਨਾਂ ਬਾਰਾਂ ਘੜੀਆਂ ਦਾ ਹਿਸਾਬ ਦੇਣ ਲਈ ਹੀ ਮਾਈ ਰਤਨੋ ਦੇ ਘਰ ਆਏ ਸਨ। ਬਾਬਾ ਜੀ ਸਵੇਰੇ ਗਊਆਂ ਲੈ ਜਾਂਦੇ ਤੇ ਬਨਖੰਡੀ ਵਿੱਚ ਗਊਆਂ ਨੂੰ ਚਰਨ ਲਈ ਛੱਡ ਦਿੰਦੇ ਤੇ ਆਪ ਧੂਣਾ ਤਪਾ ਕੇ ਸ਼ਿਵ ਭਗਤੀ 'ਚ ਲੀਨ ਹੋ ਜਾਂਦੇ। ਮਾਈ ਰਤਨੋ ਦੁਪਹਿਰ ਨੂੰ ਬਾਬਾ ਜੀ ਲਈ ਰੋਟੀ ਆਈ ਤਾਂ ਵੇਖਿਆ ਕਿ ਬਾਬਾ ਜੀ ਰੁੱਖ ਹੇਠਾਂ ਸਮਾਧੀ 'ਚ ਬੈਠੇ ਹਨ। ਰਤਨੋ ਵੀ ਕੋਲ ਬੈਠ ਗਈ। ਜਦ ਬਾਬਾ ਜੀ ਨੇ ਅੱਖਾਂ ਖੋਲ੍ਹੀਆਂ ਤਾਂ ਉਹਨਾਂ ਨੇ ਰੋਟੀਆਂ ਤੇ ਲੱਸੀ ਉੱਥੇ ਹੀ ਰੱਖ ਦੇਣ ਲਈ ਕਿਹਾ ਤੇ ਕਿਹਾ ਕਿ ਅੱਗੇ ਤੋਂ ਮੇਰੀ ਉਡੀਕ ਨਾ ਕਰਿਆ ਕਰੋ ਤੇ ਰੋਟੀ ਲੱਸੀ ਮੇਰੇ ਕੋਲ ਰੱਖ ਕੇ ਮੁੜ ਜਾਇਆ ਕਰੋ। ਸ਼ਾਮ ਨੂੰ ਬਾਬਾ ਜੀ ਗਊਆਂ ਚਾਰ ਕੇ ਵਾਪਸ ਛੱਡ ਜਾਂਦੇ। ਇਸ ਤਰ੍ਹਾਂ ਬਾਰਾਂ ਸਾਲ ਬੀਤ ਗਏ। ਇੱਕ ਦਿਨ ਬਾਬਾ ਜੀ ਰੋਜ਼ ਵਾਂਗ ਗਊਆਂ ਨੂੰ ਚਰਨ ਲਈ ਛੱਡ ਕੇ ਧਿਆਨ 'ਚ ਬੈਠ ਗਏ। ਇਸ ਦੌਰਾਨ ਗਊਆਂ ਜ਼ਿਮੀਂਦਾਰ ਦੇ ਖੇਤ 'ਚ ਵੜ ਗਈਆਂ ਤੇ ਖੇਤ ਉਜਾੜ ਦਿੱਤੇ। ਪਤਾ ਲੱਗਣ 'ਤੇ ਜ਼ਿਮੀਂਦਾਰ ਗੁੱਸੇ 'ਚ ਆ ਗਏ ਤੇ ਪੁਲਿਸ ਕੋਲ ਸ਼ਿਕਾਇਤ ਕਰ ਦਿੱਤੀ। ਪੁਲਿਸ ਨੇ ਗਊਆਂ ਨੂੰ ਬੜਸਰ ਥਾਣੇ 'ਚ ਬੰਨ੍ਹ ਲਿਆ ਤੇ ਜ਼ਿਮੀਂਦਾਰਾਂ ਨੂੰ ਲੈ ਕੇ ਮਾਈ ਰਤਨੋ ਦੇ ਘਰ ਗਏ। ਜ਼ਿਮੀਂਦਾਰਾਂ ਨੇ ਮਾਈ ਨੂੰ ਬਾਬਾ ਜੀ ਬਾਰੇ ਬੁਰਾ ਭਲਾ ਕਿਹਾ ਤੇ ਧਮਕੀ ਦਿੱਤੀ ਕਿ ਉਹ ਨੁਕਸਾਨ ਦੀ ਪੂਰਤੀ ਲਈ ਉਸ ਦਾ ਘਰ ਨਿਲਾਮ ਕਰਵਾ ਦੇਣਗੇ। ਮਾਈ ਰਤਨੋ ਵੀ ਗੁੱਸੇ ਵਿੱਚ ਆ ਗਈ ਤੇ ਜ਼ਿਮੀਂਦਾਰਾਂ ਸਮੇਤ ਬਾਬਾ ਜੀ ਕੋਲ ਪਹੁੰਚੀ। ਬਾਬਾ ਜੀ ਭਗਤੀ 'ਚ ਲੀਨ ਸਨ। ਮਾਈ ਰਤਨੋ ਬਾਬਾ ਜੀ ਨੂੰ ਬੁਰਾ ਭਲਾ ਕਹਿਣ ਲੱਗੀ। ਬਾਬਾ ਜੀ ਨੇ ਕਿਹਾ ਕਿ ਜ਼ਿਮੀਂਦਾਰ ਝੂਠ ਬੋਲ ਰਹੇ ਹਨ, ਉਹਨਾਂ ਦੇ ਖੇਤ ਹਰੇ ਭਰੇ ਹਨ, ਜੇ ਯਕੀਨ ਨਹੀਂ ਆਉਂਦਾ ਤਾਂ ਜਾ ਕੇ ਵੇਖ ਆਉਣ। ਜ਼ਿਮੀਂਦਾਰਾਂ ਨੇ ਕਿਹਾ ਕਿ ਉਹ ਖੁਦ ਆਪਣੇ ਖੇਤਾਂ ਦਾ ਉਜਾੜਾ ਵੇਖ ਕੇ ਆਏ ਹਨ। ਬਾਬਾ ਜੀ ਦੇ ਵਾਰ-ਵਾਰ ਕਹਿਣ ਤੇ ਕੁਝ ਜ਼ਿਮੀਂਦਾਰ ਖੇਤਾਂ ਵੱਲ ਗਏ। ਮਾਈ ਰਤਨੋ ਗੁੱਸੇ ਵਿੱਚ ਬਾਬਾ ਜੀ ਨੂੰ ਕਹਿਣ ਲੱਗੀ ਕਿ ਮੈਂ ਤੈਨੂੰ ਬਾਰਾਂ ਸਾਲ ਲੱਸੀ ਤੇ ਰੋਟੀਆਂ ਖਵਾਉਂਦੀ ਰਹੀ ਤੇ ਤੂੰ ਇਹ ਮੁੱਲ ਮੋੜਿਆ ਹੈ। ਇਹ ਗੱਲ ਸੁਣਦਿਆਂ ਹੀ ਬਾਬਾ ਜੀ ਨੇ ਚਿਮਟਾ ਚੁੱਕਿਆ ਤੇ ਉਸ ਦਰਖਤ ਦੇ ਤਣੇ ਤੇ ਮਾਰਿਆ। ਉਸ ਵਿੱਚੋਂ ਬਾਰਾਂ ਸਾਲ ਦੀਆਂ ਰੋਟੀਆਂ ਡਿੱਗਣ ਲੱਗੀਆਂ।
ਉਹਨਾਂ ਨੇ ਚਿਮਟਾ ਜ਼ਮੀਨ ਤੇ ਮਾਰਿਆ ਤਾਂ ਉੱਥੋਂ ਲੱਸੀ ਦੀਆਂ ਧਾਰਾਂ ਵਹਿ ਤੁਰੀਆਂ। ਬਾਬਾ ਜੀ ਨੇ ਕਿਹਾ ਕਿ ਹੇ ਮਾਈ, ਮੈਂ ਗੁਰੂ ਦੇ ਹੁਕਮ ਤੋਂ ਬਾਅਦ ਕਦੇ ਕੁਝ ਨਹੀਂ ਖਾਧਾ, ਆਹ ਚੁੱਕ ਆਪਣੀਆਂ ਬਾਰਾਂ ਸਾਲ ਦੀਆਂ ਰੋਟੀਆਂ ਤੇ ਲੱਸੀ। ਆਪਣੇ ਖੇਤਾਂ ਵੱਲ ਗਏ ਜ਼ਿਮੀਂਦਾਰਾਂ ਨੇ ਵੇਖਿਆ ਕਿ ਉਹਨਾਂ ਦੇ ਖੇਤ ਪਹਿਲਾਂ ਨਾਲੋਂ ਵੀ ਹਰੇ ਭਰੇ ਸਨ। ਉਹ ਬਾਬਾ ਜੀ ਦਾ ਚਮਤਕਾਰ ਵੇਖ ਕੇ ਹੈਰਾਨ ਰਹਿ ਗਏ ਤੇ ਵਾਪਸ ਪਰਤ ਕੇ ਬਾਬਾ ਜੀ ਕੋਲੋਂ ਮਾਫੀ ਮੰਗੀ। ਮਾਈ ਰਤਨੋਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਗਿਆ। ਉਹ ਬਾਬਾ ਜੀ ਕੋਲੋਂ ਮਾਫੀ ਮੰਗਣ ਲੱਗੀ ਤਾਂ ਬਾਬਾ ਜੀ ਨੇ ਕਿਹਾ ਕਿ ਮੈਂ ਪਿਛਲੇ ਜਨਮ ਦੀਆਂ ਬਾਰਾਂ ਘੜੀਆਂ ਬਦਲੇ ਬਾਰਾਂ ਸਾਲ ਦੀ ਚਾਕਰੀ ਕਰਕੇ ਤੇਰਾ ਕਰਜ਼ ਉਤਾਰ ਦਿੱਤਾ ਹੈ, ਹੁਣ ਮੈਂ ਤੇਰੀਆਂ ਗਊਆਂ ਨਹੀਂ ਚਾਰਾਂਗਾ। ਰਤਨੋਂ ਦੇ ਵਾਰ-ਵਾਰ ਕਹਿਣ ਤੇ ਵੀ ਉਹ ਨਾ ਮੰਨੇ ਤੇ ਜੰਗਲਾਂ ਵੱਲ ਨੂੰ ਤੁਰ ਪਏ। ਮਾਈ ਰਤਨੋਂ ਨੂੰ ਬਹੁਤ ਪਛਤਾਵਾ ਹੋਇਆ ਤੇ ਉਹ ਕਈ ਦਿਨ ਬਾਬਾ ਜੀ ਦੀ ਤਲਾਸ਼ 'ਚ ਜੰਗਲਾਂ ਵਿੱਚ ਭਟਕਦੀ ਰਹੀ। ਗਊਆਂ ਨੇ ਚਾਰਾ ਖਾਣਾ ਛੱਡ ਦਿੱਤਾ। ਬਾਬਾ ਜੀ ਨੇ ਬਨਖੰਡੀ ਤੋਂ ਥੋੜ੍ਹੀ ਦੂਰ ਗਰਨਾ ਝਾੜੀ ਥੱਲੇ ਧੂਣਾ ਤਪਾ ਲਿਆ। ਇੱਧਰ ਰਤਨੋਂ ਦੀ ਹਾਲਤ ਵੇਖ ਕੇ ਭਗਵਾਨ ਸ਼ਿਵ ਨੂੰ ਉਸ ਤੇ ਤਰਸ ਆ ਗਿਆ। ਉਸ ਨੇ ਮਾਈ ਨੂੰ ਦਰਸ਼ਨ ਦਿੱਤੇ ਤਾਂ ਰਤਨੋਂ ਨੇ ਉਹਨਾਂ ਪਾਸੋਂ ਬਾਬਾ ਬਾਲਕ ਨਾਥ ਨੂੰ ਮਿਲਣ ਦੀ ਜੁਗਤ ਪੁੱਛੀ ਤਾਂ ਉਹਨਾਂ ਨੇ ਕਿਹਾ ਕਿ ਜੇ ਤੂੰ ਉਸ ਬਾਲਕ ਨੂੰ ਮਿਲਣਾ ਚਾਹੁੰਦੀ ਹੈ ਤਾਂ ਸੱਚੇ ਦਿਲ ਨਾਲ ਉਸ ਨੂੰ ਯਾਦ ਕਰ ਤੇ ਰੋਟ ਪ੍ਰਸ਼ਾਦ ਬਣਾ। ਮਾਈ ਰਤਨੋਂ ਨੇ ਇਸੇ ਤਰ੍ਹਾਂ ਕੀਤਾ ਤਾਂ ਬਾਬਾ ਜੀ ਨੇ ਰਤਨੋਂ ਨੂੰ ਦਰਸ਼ਨ ਦਿੱਤੇ ਤੇ ਕਿਹਾ ਕਿ ਮੈਂ ਤੁਹਾਡੀਆਂ ਗਊਆਂ ਚਾਰਿਆ ਕਰਾਂਗਾ। ਉਹਨਾਂ ਕਿਹਾ ਕਿ ਗਊਆਂ ਨੂੰ ਕੱਚੀ ਲੱਸੀ ਦਾ ਛਿੱਟਾ ਦੇਣਾ ਤੇ ਹਰ ਐਤਵਾਰ ਮੇਰੇ ਨਾਂ ਦਾ ਰੋਟ ਬਣਾ ਕੇ ਲੋਕਾਂ 'ਚ ਵੰਡ ਦਿਆ ਕਰਨਾ। ਧੰਨਵਾਦ।